ਸਾਡਾ ਸੀਵਰੇਜ ਬਹੁਤ ਮੱਟਾ ਤੇ ਤੇ ਲੰਮਾ ਇਹ ਬੰਦ ਪਿਆ ਸਾਡਾ ਤੇ ਤੁਸੀਂ ਨਗਰ ਨਿਗਮ ਦੇ ਜਿਹੜੇ ਅਧਿਕਾਰੀਆਂ ਨੂੰ ਆ ਕੰਪਲੀਟ ਕੀਤੀ ਸੀ ਅਸੀਂ ਬਹੁਤ ਜ਼ਿਆਦਾ ਪ੍ਰੈਸ਼ਰ ਲੈ ਕੇ ਦਿੱਤਨਾ ਸਾਡੀ ਸੁਣ ਕੇ ਠੀਕਾ ਲਾਉਣਾ ਕੋਈ ਅਧਿਕਾਰੀ ਇੱਥੇ ਆਇਆ ਆਏ ਸੀ ਜਾਂ ਬੰਦ ਆਇਆ ਹੁਣ ਚੱਲ ਰਹੀ ਤੇ ਉਹ ਸਪੈਕਟਿਵੇਟੇ ਪੜਦੇ ਨੇ 8 ਸਾਲ ਤੋਂ ਮੰਡੀ ਸੋਰਾ ਹਾਂਜੀ ਕੋਈ ਵੀ ਸਾਡਾ ਸੀਵਰੇਜ ਦਾ ਕੰਮ ਨਹੀਂ ਹੋ ਰਿਹਾ ਜੇ ਅਸੀਂ ਕੰਪਲੇਨਾਂ ਪਾ ਰਹੇ ਆ ਤੇ ਕੰਪਲੇਨ ਨਾ ਸਕਦੀਆਂ ਬਿਲਕੁਲ ਨਹੀਂ ਫੋਟੋ ਖਿੱਚ ਕੇ ਨਗਰ ਨਿਯਮ ਵਾਲੇ ਲੈ ਜਾਂਦੇ ਆ ਕੋਈ ਸਾਡੀ ਇੱਥੇ ਸੁਣਵਾਈ ਨਹੀਂ ਜੇ ਅਸੀਂ ਇਕੱਠੇ ਏਸੀ ਕਰਕੇ ਕੀਤਾ ਅਸ਼ਵਰਕਰ ਨੇ ਵੀ ਇਹ ਸਾਡੇ ਗੰਦੇ ਨਾਲੇ ਬਿਮਾਰੀਆਂ ਫੈਲਣ ਦਾ ਸਾਨੂੰ ਪੂਰਾ ਸ਼ਿਕਾਰ ਆ ਉਹਦਾ ਮੇਰ ਹਾਏ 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 ਮੋਬਤ ਮਿਸ਼ਨ ਰਹਾਏ ਹਾਏ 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 ਮੋਗਾ ਮਲੇ ਹਾਏ ਹਾਏ ਮੋਗਾ ਮੇਰ ਹਾਏ ਹਾਏ ਮੋਗਾ ਮੇਰ ਆ ਜਿਹੜੇ ਜੀ ਜਿਹੜਾ ਇਕੱਠੇ ਹੋਏ ਸੀ ਸਾਡੇ ਪਿੰਡ ਦੁੰਨੇ ਕੇ ਵਾਰਡ ਨੰਬਰ 95 ਜੀ ਇਹ ਜਿਹੜਾ ਸੀਵਰੇਜ ਆ ਕਾਫੀ ਲੰਬੇ ਸਮੇਂ ਤੋਂ ਬੰਦ ਪਿਆ ਜੀ ਅਸੀਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਕਾਫੀ ਕੰਪਲੇਟਾ ਕਰ ਕਰਕੇ ਥੱਕ ਚੁੱਕੇ ਆ ਅਸੀਂ ਮੇਰ ਸਾਹਿਬ ਨੂੰ ਵੀ ਕਿਹਾ ਸੀ ਮੇਰ ਸਾਹਿਬ ਦੇ ਧਿਆਨ ਚ ਲਿਆੰਤਾ ਉਹ ਵੀ ਕਹਿੰਦੇ ਕਰਾ ਦੇਾਂਗੇ ਜੀ ਫਿਰ ਸਾਡੇ ਕਮਿਸ਼ਨਰ ਸਾਹਿਬ ਧਿਆਨ ਚ ਲਿਆੰਤਾ ਨਹੀਂ ਜੀ ਜੇ ਅਸੀਂ ਐਲਡੀ ਲੈਟਾ ਦੀ ਗੱਲ ਕਰੀਏ ਉਹ ਵੀ ਦਲਾਸਰ ਬੰਦ ਹੀ ਰਹਿੰਦੀਆਂ ਮਹੀਨੇ 'ਚ ਸਿਰਫ ਇੱਕ ਵਾਰੀ ਚੱਲਦੀਆਂ 29 ਦਿਨ ਬੰਦ ਰਹਿੰਦੀਆਂ ਜੀ ਅਸੀਂ ਉਹਨਾਂ ਦੀਆਂ ਕਬਲੇਟਾ ਕਰ ਕਰ ਤੱਕ ਚੁੱਕੇ ਆ ਬਾਬਾ ਜੀਵਨ ਸਿੰਘ ਨਗਰ 'ਚ ਘਟੋ ਘਟਰੀ 1 ਮਹੀਨਾ ਹੋ ਗਿਆ ਜੀ ਸੀਵਰੇਜ ਬੰਦ ਪਿਆ ਜੀ ਤੇ ਸਾਡਾ ਹੁਣ ਇਹ ਮੰਦਰ ਦੇ ਕੋਲੇ ਨੇਅਰ ਗੁਰਦੁਆਰਾ ਸਾਹਿਬ ਆ ਜੀ ਬੱਚੇ ਸਕੂਲ ਜਾਂਦੇ ਆ ਜੀ ਬੜਾ 스ਮੈਲ ਗੰਦੀ ਆਉਂਦੀ ਆ ਮੱਛਰ ਡੇਂਗੂ ਬਿਮਾਰੀਆਂ ਆਦੀ ਫੈਲਣ ਦਾ ਜਿਹੜਾ ਖਤਰਾ ਹੈ ਗੰਦੇ ਪਾਣੀ ਤੇ ਤਾਂ ਕਰਕੇ ਪਾਣੀ ਗੰਦੇ ਪਾਣੀ ਵਹਿਦੀ ਜਿਹੜੇ ਜਵਾਗ ਆ ਉਹ ਨੰਗ ਰਹੇ ਐ ਇੱਥੋਂ ਜੀ ਤੇ ਕਿਰਪਾ ਕਰਕੇ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਆ ਜਾਂ ਤੁਹਾਡੇ ਚੈਨਲ ਦੇ ਮਾਧਿਅਮ ਅਸੀਂ ਬੇਨਤੀ ਕਰਦੇ ਆ ਜੀ ਇਹ ਸੀਵਰੇਜ ਨੂੰ ਸਾਫ਼ ਕਰਾਇਆ ਜਾਵੇ ਇਹ ਕਿੰਨੇ ਚਿਰ ਤੋਂ ਬੰਦ ਪਿਆ ਜੀ ਇਹ ਹੈਗਾ ਜੀ ਘਟੋ ਘਾੜਨ ਵੀ ਇਹਨੂੰ ਡੇਢ ਮਹੀਨਾ ਹੋ ਗਿਆ ਜੀ ਤਕਰੀਬਨ ਬੰਦ ਵੇ ਨੂੰ ਅਸੀਂ ਇੱਥੇ ਮੰਗਤਰਾਮ ਜੀ ਮੰਗਾ ਜੀ ਹੈ ਜਿਹੜੇ ਇਹਨਾਂ ਦੇ ਸੁਪਰਵਾਈਜ਼ਰ ਆ ਅਸੀਂ ਉਹਨਾਂ ਨੂੰ ਕਿਹਾ ਸੀਗਾ ਜੀ ਤੇ ਉਹਨਾਂ ਨੇ ਬੰਦੇ ਵੇ ਜਿਸੀ ਉਹ ਫੋਟੋ ਖਿਚਾ ਕੇ ਮੁੜ ਜਾਂਦੇ ਆ ਜੀ ਤੇ ਬਾਹਰ ਕੋਈ ਕੁਛ ਨਹੀਂ ਕਰਦੇ ਜੀ ਜਾਂ ਟੱਕਣ ਪੱਟ ਕੇ ਦੇਖ ਲੈਂਦੇ ਉਹਦਾ ਹੁਣ ਅੰਨਿਆਂ ਨੂੰ ਵੀ ਪਤਾ ਜੀ ਵੀ ਇਹ ਸੀਵਰੇਜ ਬੰਦ ਆ